ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਜਿਵੇਂ ਆਪਾਂ ਰੋਜ਼ਾਨਾ ਦੀ ਤਰ੍ਹਾਂ ਕੋਈ ਨਵੇਂ-ਨਵੇਂ ਮੁੱਦੇ ਚੱਕਦੇ ਰਹਿੰਦੇ ਆਂ ਤੇ ਨਵੀਆਂ-ਨਵੀਆਂ ਸ਼ਖਸੀਅਤਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਰਹਿੰਦੇ ਆਂ, ਤੇ ਅੱਜ ਆਪਾਂ ਪਹੁੰਚੇ ਪਿੰਡ ਮੂਲਿਆਂਵਾਲੀ, ਸਰਦਾਰ ਨਰਿੰਦਰਪਾਲ ਸਿੰਘ ਜੀ ਸਰਪੰਚ ਪਿੰਡ ਮੂਲਿਆਂਵਾਲੀ, ਜਿਹੜੇ ਹਮੇਸ਼ਾ ਹੀ ਮੁੱਦਿਆਂ ਨੂੰ ਚੱਕਦੇ ਰਹਿੰਦੇ ਆ ਤੇ ਮੁੱਦਿਆਂ ਨੂੰ ਹੱਲ ਵੀ ਕਰਾਉਂਦੇ ਰਹਿੰਦੇ ਆ। ਬਹੁਤ ਵੱਡੇ ਵੱਡੇ ਮੁੱਦੇ ਜਿਹੜੇ ਇਹਨਾਂ ਨੇ ਚੁੱਕੇ ਵੀ ਹੈ ਤੇ ਹੱਲ ਵੀ ਕਰਾਏ ਆ ਤੇ ਸਰਕਾਰ ਨਾਲ ਵੀ ਸਿੱਧੀ ਟੱਕਰ ਲੈਂਦੇ ਆ, ਕੋਈ MLA, ਕੋਈ MP, ਕੋਈ ਕੁਛ ਵੀ ਮੰਤਰੀ ਹੋਵੇ, ਪਰ ਇਹ ਕਿਸੇ ਤੋਂ ਵੀ ਝਿਫਦੇ ਨਹੀਂ, ਕਿਸੇ ਤੋਂ ਵੀ ਡਰਦੇ ਨਹੀਂ। ਜਿੱਥੇ ਵੀ ਕੋਈ ਗਲਤ ਹੁੰਦਾ ਹੈ, ਕਿੱਥੇ ਵੀ ਗਰੀਬ ਨਾਲ ਧੱਕਾ ਹੁੰਦਾ ਹੈ, ਤੇ ਉੱਥੇ ਜਾ ਕੇ ਅੜ ਕੇ ਖੜ੍ਹ ਜਾਂਦੇ ਆ। ਤੇ ਅੱਜ ਆਪਾਂ ਗੱਲਬਾਤ ਇਹਨਾਂ ਨਾਲ ਕੁਛ ਗੱਲਾਂ ਕਰਨੀਆਂ ਹੈ, ਕੁਛ ਆਪਾਂ ਸਿਆਸੀ ਗੱਲਾਂ ਵੀ ਕਰਨੀਆਂ ਹੈ, ਕੁਛ ਇਹਨਾਂ ਨੂੰ ਮੁੱਦਿਆਂ ਬਾਰੇ ਵੀ ਇਹਨਾਂ ਤੋਂ ਪੁੱਛਣਾ ਹੈ। ਤੇ ਇਹਨਾਂ ਨਾਲ ਆਪਾਂ ਹੁਣ ਗੱਲਬਾਤ ਕਰਦੇ ਹਾਂ, ਜਿਹੜਾ ਨਵਾਂ ਭਖਦਾ ਮੁੱਦਾ ਹੈ, ਉਹ ਹੈ ਭਾਨੇ ਸਿੱਧੂ ਵਾਲਾ ਮੁੱਦਾ। ਉਹ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਸਰਪੰਚ ਸਾਹਿਬ, ਸਾਡੇ ਚੈਨਲ ਪੰਜ ਪਾਣੀ ਨਿਊਜ਼ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਪੰਜ ਪਾਣੀ ਨਿਊਜ਼ ਚੈਨਲ ਦਾ ਸਾਰੇ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਔਰ ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਭਾਨੇ ਸਿੱਧੂ ਨੂੰ ਮਤਲਬ ਇਹਨਾਂ ਨੇ ਜੇਲ੍ਹ ਦੇ ਫੜ ਲਿਆ, ਅਰੈਸਟ ਕਰ ਲਿਆ। ਪਹਿਲਾਂ ਉਹਦੇ ਤੇ ਲੁਧਿਆਣੇ ਇੱਕ ਕੇਸ ਪਾਇਆ, ਉਦੋਂ ਬਾਅਦ ਫੇਰ ਪਟਿਆਲੇ ਪਾਇਆ, ਫੇਰ ਅਬੋਹਰ ਪਾਇਆ। ਕੀ ਇਹ ਜਿਹੜੇ ਕੇਸ ਪਾਈ ਜਾ ਰਹੇ ਆ, ਉਹਦੇ ਤੇ FIR ਦਰਜ ਕਰੀ ਜਾ ਰਹੇ ਆ, ਕਿਵੇਂ ਤੁਸੀਂ ਸਮਝਦੇ ਹੋ ਵੀ ਇਹ ਜਾਇਜ਼ ਹੈ ਕਿ ਨਜਾਇਜ਼ ਹੈ?
ਬੜੇ ਅਫਸੋਸ ਦੀ ਗੱਲ ਏ ਕਿ ਜੇ ਸਾਡੇ ਅੱਜ ਦੇ ਸਮੇਂ 'ਚ ਕੋਈ ਵੀ ਪੰਜਾਬ ਦਾ ਸਾਡਾ ਆਗੂ, ਸਾਡੇ ਲੀਡਰ, ਜਿਵੇਂ ਅਸੀਂ ਗੱਲ ਕਰ ਲਈਏ ਸਾਹਿਬ ਸੁਖਪਾਲ ਸਿੰਘ ਖਹਿਰਾ ਸਾਹਿਬ, ਉਹਨਾਂ ਨੇ ਜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਸੀ ਤੇ ਉਹਨਾਂ ਤੇ ਪਰਚਾ ਪਾ ਕੇ ਉਹਨਾਂ ਨੂੰ 3 ਮਹੀਨੇ ਜੇਲ੍ਹ 'ਚ ਰੱਖਿਆ। ਹੁਣ ਜਿਵੇਂ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਇੱਕ ਲੋਕਾਂ ਨਾਲ ਰਾਬਤਾ ਕਾਇਮ ਕਰਨ ਲਈ ਪੰਜਾਬ ਦੇ ਟੂਰ ਤੇ ਸੀ ਤੇ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਇਹ ਪਤਾ ਲੱਗਣ ਲੱਗ ਪਿਆ ਕਿ ਸਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਚੁੱਕੀ ਏ ਔਰ ਲੋਕ ਸਾਡਾ ਜਿਹੜਾ ਅੰਦਰ ਖਾਤੇ ਵਿਰੋਧ ਕਰਨਾ ਸ਼ੁਰੂ ਕਰਤਾ। ਤੇ ਜੇ ਦੋਨੋਂ ਜਿਵੇਂ ਪੰਜਾਬ ਲਈ ਤੁਰੇ ਨੇ, ਪੰਜਾਬ ਦੀ ਆਵਾਜ਼ ਬਣ ਕੇ ਤੁਰੇ ਨੇ ਤੇ ਲੋਕਾਂ ਦਾ ਸਾਥ ਮਿਲ ਰਿਹਾ ਹੈ, ਤੇ ਉਹਨਾਂ ਨੂੰ, ਸਰਕਾਰ ਨੂੰ ਏਦਾਂ ਲੱਗ ਰਿਹਾ ਸੀ ਕਿ ਸਾਡੇ ਤੋਂ ਜਿਹੜਾ ਲੋਕ ਸਭਾ ਦੀਆਂ 13 ਸੀਟਾਂ ਪੰਜਾਬ ਦੀਆਂ ਨੇ, ਉਹ ਸਾਨੂੰ 13 ਆਉਂਦੀਆਂ ਨਹੀਂ ਲੱਗਦੀਆਂ। ਤੇ ਇਸੇ ਘਬਰਾਹਟ 'ਚ ਹੀ ਆ ਕੇ ਉਹਨਾਂ ਨੇ ਜਿਹੜਾ ਭਾਨੇ ਸਿੱਧੂ ਤੇ ਜਿਹੜੀ FIR ਕੀਤੀ। ਦੇਖੋ, ਭਾਨਾ ਸਿੱਧੂ ਨੇ ਕਿਤੇ ਵੀ, ਇੱਕ ਏਦਾਂ ਦਾ ਬੰਦਾ ਹੈ, ਮੈਂ ਤਾਂ ਉਹਨਾਂ ਦੇ ਇਲਾਕੇ 'ਚ ਵੀ ਰਿਹਾ ਔਰ ਭਾਨੇ ਸਿੱਧੂ ਨੂੰ ਮਿਲਿਆ ਵੀ ਹਾਂ।
ਕਿ ਬੱਚਿਆਂ ਦੇ ਇੰਨੇ ਕੁ ਪੈਸੇ ਜਿਹੜੇ ਡੀਲਰਾਂ ਵੱਲੋਂ ਮਾਰੇ ਹੋਏ ਸੀ, ਉਹ ਭਾਨੇ ਸਿੱਧੂ ਦੇ ਕਹਿਣ ਤੇ ਵਾਪਸ ਹੋ ਰਹੇ ਸੀ। ਔਰ ਇਸੇ ਘਬਰਾਹਟ ਤੋਂ ਹੀ ਮੁੱਖ ਮੰਤਰੀ ਨੇ ਆ ਕੇ ਫੜਨੇ ਤਾਂ ਡੀਲਰ ਸੀਗੇ ਕਿ ਜਿਹੜੇ ਠੱਗੀਆਂ ਮਾਰਦੇ ਨੇ, ਤੇ ਫੜ ਉਲਟਾ ਉਹ ਬੰਦਾ ਲਿਆ ਜਿਹੜਾ ਲੋਕ ਸੇਵਾ ਕਰਦਾ ਸੀ। ਇਹ ਸਰਕਾਰ ਦੀ ਘਬਰਾਹਟ ਏ। ਇਹ ਮੁੱਖ ਮੰਤਰੀ, ਜੇ ਆਪਾਂ ਭਗਵੰਤ ਮਾਨ ਦੀ ਗੱਲ ਕਰੀਏ, ਇਹ ਕੋਈ ਮੁੱਖ ਮੰਤਰੀ ਵਾਲੇ ਕੰਮ ਨਹੀਂ ਹੈਗੇ। ਏਦਾਂ ਦਾ ਸ਼ਾਇਦ ਪਿੰਡ ਦੀਆਂ ਜਿਹੜੀਆਂ ਛੋਟੀ ਸਿਆਸਤ ਸਰਪੰਚੀ ਦੀ ਹੁੰਦੀ ਹੈ ਨਾ, ਸਰਪੰਚ ਵੀ ਪਿੰਡ 'ਚ ਇੱਕ ਦੂਜੇ ਤੇ ਪਰਚੇ ਨਹੀਂ ਕਰਾਉਂਦੇ, ਉਹ ਵੀ ਕਹਿੰਦੇ ਨੇ ਨਹੀਂ, ਪਿੰਡ 'ਚ ਟਿਕਾ ਹੀ ਹੋਵੇ ਤੇ ਚੰਗੀ ਗੱਲ ਏ। ਸੋ ਅਤਿ ਨਿੰਦਨੀ ਏ, ਸਰਾਸਰ ਧੱਕਾ ਹੈ ਜੀ। ਸੋ ਅਸੀਂ ਜਿਹੜਾ ਹੈਗਾ ਭਾਨੇ ਸਿੱਧੂ ਦੇ ਨਾਲ ਖੜੇ ਹਾਂ ਔਰ ਮੁੱਖ ਮੰਤਰੀ ਦਾ ਵਿਰੋਧ ਕਰਦੇ ਹਾਂ।
ਸਰਪੰਚ ਸਾਹਿਬ, ਸੁਣਨ ਦੇ ਵਿੱਚ ਤਾਂ ਇਹ ਵੀ ਆਇਆ ਵੀ ਉਹਨੂੰ ਇੰਟਰੋਗੇਟ ਬੜਾ ਕੀਤਾ ਗਿਆ ਹੈ। ਜੇ ਇੰਟਰੋਗੇਟ ਕੀਤਾ ਗਿਆ ਹੈ, ਵੈਸੇ ਅਸੀਂ ਤਾਂ ਸੁਣਿਆ ਹੈ ਵੀ ਇੰਟਰੋਗੇਟ ਕੀਤਾ ਗਿਆ ਹੈ, ਜੇ ਇੰਟਰੋਗੇਟ ਕੀਤਾ ਗਿਆ ਹੈ ਤੇ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਬਣਦੀ?
ਬਿਲਕੁਲ ਠੀਕ ਹੈ ਜੀ, ਉਹਨਾਂ ਅਫਸਰਾਂ ਨੂੰ ਵੀ ਚਾਹੀਦਾ ਹੈ, ਕਿਉਂਕਿ ਜੇ ਅਸੀਂ ਸਵਰਨ ਘੋਟਣੇ ਦੀ ਗੱਲ ਕਰੀਏ ਤੇ ਅੱਜ ਦੇਖੋ ਜਦੋਂ ਭਾਈ ਕੌਂਕੇ ਤੇ ਤਸ਼ੱਦਦ ਕੀਤਾ ਤੇ ਅੱਜ ਸਵਰਨ ਘੋਟਣੇ ਵਾਲਿਆਂ ਦੇ ਪਰਿਵਾਰ ਨੂੰ ਨਮੋਸ਼ੀ ਝੱਲਣੀ ਪੈ ਰਹੀ ਏ ਉਹਨਾਂ ਦੀ ਅਗਲੀਆਂ ਪੀੜ੍ਹੀਆਂ 'ਚ। ਤੇ ਠੀਕ ਏ, ਪਹਿਲੀ ਗੱਲ ਤਾਂ ਮੁੱਖ ਮੰਤਰੀ ਨੂੰ ਇੱਕ ਵਿਰੋਧੀ ਧਿਰ ਦਾ ਇੱਕ ਜਿਹੜਾ ਹੈਗਾ ਹੈ, ਕਿਸੇ ਨੂੰ ਜਾਣ ਕੇ ਟਾਰਗੇਟ ਕਰਨਾ, ਇਹ ਕਾਰਵਾਈ ਨਹੀਂ ਸੀ ਕਰਨੀ ਚਾਹੀਦੀ। ਤੇ ਜੇ ਚਲੋ ਕਿਸੇ ਕਾਰਨ ਕਰਕੇ ਕੋਈ ਐਪਲੀਕੇਸ਼ਨ ਤੇ ਕਾਰਵਾਈ ਹੋਈ, ਤੇ ਉਹਨਾਂ ਪੁਲਿਸ ਵਾਲਿਆਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਉਹ ਮੁੱਖ ਮੰਤਰੀ ਨੂੰ ਲਾਈਵ ਕਰਕੇ, ਪਹਿਲਾਂ ਸੁਖਪਾਲ ਖਹਿਰੇ ਦੀਆਂ ਬੈਰਕਾਂ 'ਚ ਕੈਮਰੇ ਲਾਏ, ਹੁਣ ਭਾਨੇ ਸਿੱਧੂ ਨੂੰ ਲਾਈਵ ਕਰਕੇ ਮੁੱਖ ਮੰਤਰੀ ਨੂੰ ਦਿਖਾਇਆ ਗਿਆ। ਇਹ ਜਿਹੜੀ ਪੰਜਾਬ ਦੀ ਰੀਤ ਨਹੀਂ ਸੀ, ਪਰ ਇਹ ਵੀ ਜੇ ਕੋਈ ਭਾਜੀ ਪਾਉਂਦਾ ਹੈ ਤੇ ਪੰਜਾਬੀ ਭਾਜੀ ਮੋੜਨੀ ਵੀ ਜਾਣਦੇ ਨੇ। ਇਹ ਭਗਵੰਤ ਮਾਨ ਭੁੱਲ ਜਾਏ ਕਿ ਸਦਾ ਦਿਨ ਇੱਕੋ ਜਿਹੇ ਰਹਿਣਗੇ। ਇਹ ਭਗਵੰਤ ਮਾਨ ਨੂੰ ਲੋਕ ਆਹ 13 ਦੀਆਂ 24 ਚ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ ਲੋਕ ਸਭਾ, ਇਹਦੇ ਵਿੱਚ ਹੀ ਦੱਸ ਦੇਣਗੇ ਕਿ ਤੂੰ ਭਾਈ ਕਿੰਨੇ ਕੁ ਪਾਣੀ 'ਚ।
ਸਰਪੰਚ ਸਾਹਿਬ, ਇਹ ਮਤਲਬ ਜਿਹੜਾ ਕੁਝ ਹੋ ਰਿਹਾ ਹੈ, ਤੁਸੀਂ ਖਹਿਰੇ ਦੀ ਗੱਲ ਕੀਤੀ ਹੈ, ਭਾਨੇ ਸਿੱਧੂ ਦੀ ਗੱਲ ਕੀਤੀ ਹੈ, ਹੋਰਾਂ ਦੀ ਵੀ ਗੱਲ ਕੀਤੀ ਹੈ, ਜੋ ਇਹ ਹੋ ਰਿਹਾ ਹੈ, ਇਹ ਕਿਉਂ ਹੋ ਰਿਹਾ? ਮਤਲਬ ਇਹ ਜੇ ਆਪਾਂ ਇਹ ਕਹੀਏ ਵੀ ਇਹ ਵੋਟਾਂ ਦੀ ਖਾਤਰ ਹੋ ਰਿਹਾ, ਵੋਟਾਂ ਤੇ ਇਹਦੇ ਨਾਲ ਟੁੱਟਦੀਆਂ, ਤੇ ਫਿਰ ਇਹ ਜਿਹੜਾ ਕੁਝ ਹੋ ਰਿਹਾ ਵੀ ਇੱਕ ਭਗਵੰਤ ਮਾਨ ਮੁੱਖ ਮੰਤਰੀ ਦਾ ਮੁਕਾਬਲਾ ਇੱਕ ਛੋਟੇ ਜਿਹੇ ਬੰਦੇ ਨਾਲ, ਭਾਨੇ ਸਿੱਧੂ ਨਾਲ ਹੋਇਆ, ਵੀ ਉਹਨੂੰ ਇੱਕ ਕਿੰਨਾ ਨੂੰ ਇਹ ਅੰਦਰ ਕਰਤਾ ਜਾਂ ਉਹਦੇ ਤੇ ਪਰਚੇ ਪਵਾਈ ਜਾਂਦਾ, ਇਹ ਕਿਉਂ ਹੋ ਰਿਹਾ ਸਾਰਾ ਕੁਝ? ਜੇ ਹੋ ਰਿਹਾ ਤਾਂ ਕਿਉਂ ਹੋ ਰਿਹਾ?
ਗੱਲ ਜੀ, ਭਗਵੰਤ ਮਾਨ ਇੱਕ ਆਮ ਲਹਿਰ ਚੋਂ, ਇੱਕ ਅੰਦੋਲਨ ਚੋਂ ਨਿਕਲਿਆ ਹੈ ਤੇ ਉਹ ਗੱਲ ਇਹ ਸਮਝਦਾ ਹੈ ਕਿ ਅੱਜ ਦੇ ਜਿੰਨੇ ਵੀ ਲੀਡਰ ਨਿਕਲ ਰਹੇ ਨੇ, ਉਹ ਅੱਗੇ ਪੀੜ੍ਹੀ ਦਰ ਪੀੜ੍ਹੀ ਵਾਲੇ ਲੀਡਰ ਨਹੀਂ। ਹੁਣ ਆਮ ਘਰਾਂ ਦੇ ਮੁੰਡੇ ਜਿਹੜਾ ਕੋਈ ਕੰਮ ਕਰਦਾ ਨਾ, ਉਹੀ ਲੀਡਰ ਬਣਦਾ ਔਰ ਉਹੀ ਲੀਡ ਕਰਦਾ।
ਤੇ ਮੁੱਖ ਮੰਤਰੀ ਨੂੰ ਇਹ ਲੱਗ ਰਿਹਾ ਸੀ ਕਿ ਜਿਹੜਾ ਮਾਲਵਾ ਬੈਲਟ ਏ, ਉਹ ਭਾਨੇ ਸਿੱਧੂ ਨੇ, ਲੱਖੇ ਸਿਧਾਣੇ ਨੇ। ਪਹਿਲਾਂ ਦੇਖੋ, ਜਿਮਨੀ ਚੋਣ ਸਾਡੀ ਲੋਕ ਸਭਾ ਦੀ ਹੋਈ, ਉਹਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜਿੱਤੇ ਨੇ। 3 ਮਹੀਨਿਆਂ ਬਾਅਦ ਲੋਕਾਂ ਨੇ ਸਰਕਾਰ ਦੇ ਉਲਟ ਫਤਵਾ ਦੇ ਦਿੱਤਾ ਤੇ ਹੁਣ 2 ਸਾਲਾਂ 'ਚ ਇਹਨਾਂ ਤੋਂ ਕੰਮ ਨਹੀਂ ਹੋਏਗੇ। ਤੇ ਜਦੋਂ ਭਾਨੇ ਸਿੱਧੂ ਨੇ ਤੇ ਲੱਖੇ ਸਿਧਾਣੇ ਨੇ ਇਹ ਜਿਹੜਾ ਡੋਰ ਟੂ ਡੋਰ ਜਾਣਾ ਕੈਂਪੇਨ ਇੱਕ ਸ਼ੁਰੂ ਕੀਤੀ, ਲੋਕਾਂ ਦੀ ਆਵਾਜ਼ ਲੋਕਾਂ ਦੇ ਦੁਆਰ ਤੇ ਲੈ ਕੇ ਗਏ, ਤੇ ਸਰਕਾਰ ਜਿਹੜੀ ਘਬਰਾਹਟ 'ਚ ਆ ਗਈ ਔਰ ਸਾਰੀ ਇਹ ਘਬਰਾਹਟ ਦੀ ਨਿਸ਼ਾਨੀ ਹੈ। ਔਰ ਲੋਕ ਜਿਹੜੇ ਨੇ, ਆਹ ਜਿਹੜੀਆਂ 24 ਦੀਆਂ ਲੋਕ ਸਭਾ ਨੇ, ਬਿਲਕੁਲ ਆਪ ਪਾਰਟੀ ਦਾ ਸਫਾਇਆ ਕਰਕੇ ਰੱਖ ਦੇਣਗੇ ਜੀ। ਸੋ ਲੋਕਾਂ ਦੀ ਜਿਹੜੀ ਅੱਜ ਹਮਦਰਦੀ ਏ, ਉਹ ਭਾਨੇ ਸਿੱਧੂ ਦੇ ਨਾਲ ਏ। ਠੀਕ ਹੈ, ਸਰਕਾਰਾਂ ਸਮੇਂ ਤੇ ਤਸ਼ੱਦਦ ਕਰਦੀਆਂ ਨੇ, ਪਰ ਪੰਜਾਬੀ ਜਿਹੜੇ ਨੇ ਉਹ ਭਾਜੀ ਮੋੜਨੀ ਵੀ ਜਾਣਦੇ ਨੇ ਔਰ ਬੜੀ ਜਲਦੀ ਭਾਜੀ ਮੋੜੀ ਜਾਊਗੀ। ਜਿਵੇਂ ਕੱਲ੍ਹ ਹੀ ਉਹ ਉਹਦੇ 29 ਨੂੰ ਉਹਦੇ ਪਿੰਡ ਇੱਕ ਇਕੱਠ ਏ ਤੇ ਬੜੀ ਵੱਡੀ ਗਿਣਤੀ ਵਿੱਚ ਲੋਕ ਇੱਥੋਂ ਪਹੁੰਚ ਰਹੇ ਨੇ। ਮੇਰੇ ਨਾਲ ਕਈਆਂ ਸੱਜਣਾਂ ਨੇ ਸੰਪਰਕ ਕੀਤਾ, ਮੈਨੂੰ ਕਹਿੰਦੇ ਕਿ ਸਰਪੰਚ ਆਪਾਂ ਚੱਲੀਏ, ਤੇ ਅਸੀਂ ਉੱਥੇ ਕੱਲ੍ਹ ਨੂੰ ਜਾਵਾਂਗੇ ਵੀ। ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਨਾ ਕਿ ਕੰਮ ਛੱਡ ਕੇ ਆਓ, ਆਪਾਂ ਅੱਜ ਭਾਨੇ ਸਿੱਧੂ ਤੇ ਸੁਖਪਾਲ ਖਹਿਰਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਖੜਨ ਦੀ ਜ਼ਰੂਰਤ ਹੈ, ਤਾਂ ਕਿ ਅਸੀਂ ਆਪਣੇ ਪੰਜਾਬ ਦੀ ਜਿਹੜੀ ਹੈਗੀ ਰਹਿਨੁਮਾਈ ਕਰ ਸਕੀਏ ਔਰ ਆਪਦੀ ਜਵਾਨੀ ਤੇ ਕਿਸਾਨੀ ਨੂੰ ਕਰਜ਼ੇ ਤੋਂ ਤੇ ਨਸ਼ਿਆਂ ਤੋਂ ਬਚਾ ਸਕੀਏ।
ਸਰਪੰਚ ਸਾਹਿਬ, ਗੁਰਿੰਦਰ ਰੰਗਰੇਟਾ ਬਹੁਤ ਜ਼ਿਆਦਾ ਗਲਤ ਬੋਲਦਾ ਹੈ। ਉਹ ਕਹਿੰਦਾ ਵੀ ਮੈਂ, ਮਤਲਬ ਵੀ ਹੁਣ ਇੱਥੇ ਸ਼ਬਦ ਆਪਾਂ ਨਹੀਂ ਵਰਤ ਸਕਦੇ ਵੀ ਜਿਹੜੇ ਉਹਨੇ ਭਾਨੇ ਦੇ ਖਿਲਾਫ ਵਰਤਿਆ ਵੀ ਮੈਂ ਕੋਲੇ ਖੜ ਕੇ ਉਹਨੂੰ ਐਂ ਕਟਵਾਇਆ, ਮੈਂ ਐਂ ਕਰਵਾਈ, ਮੈਂ ਬਾਂਹ ਪਵਾਈ ਜਾਂ ਬਹੁਤ ਕੁਝ ਬੋਲਦਾ ਹੈ। ਤੇ ਤੁਹਾਨੂੰ ਕੀ ਲੱਗਦਾ ਵੀ ਉਹ ਬੰਦਾ ਕੋਈ ਸਰਕਾਰ ਦਾ ਖਰੀਦਿਆ, ਸਰਕਾਰ ਦੇ ਸ਼ਹਿ ਤੇ ਬੋਲਦਾ ਜਾਂ ਵੈਸੇ ਉਹਦਾ ਦਿਮਾਗ ਹੀ ਇੰਨਾ ਕੁ ਹੈ?
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਜਦੋਂ ਰੰਗਰੇਟੇ ਦੇ ਸੁਣੀਦੇ ਨੇ, ਪਹਿਲੀ ਗੱਲ ਤਾਂ ਉਹ ਰੰਗਰੇਟਾ ਹੈ ਹੀ ਨਹੀਂ। ਰੰਗਰੇਟਾ ਉਹਨੇ ਅੰਮ੍ਰਿਤ ਛਕ ਕੇ ਅੰਮ੍ਰਿਤ ਛੱਡਿਆ ਹੋਇਆ ਹੈ, ਦਾੜ੍ਹੀ ਨੂੰ ਡਾਈ ਲਾਉਂਦਾ ਹੈ ਔਰ ਉਹ ਇੱਕ ਸਰਕਾਰ ਦਾ ਪਿੱਠੂ ਏ। ਉਹ ਸਾਰਾ ਗਨਮੈਨ ਲੈਣ ਲਈ ਸਾਰੀ ਸਟੰਟਬਾਜ਼ੀ ਕਰਦਾ ਹੈ। ਜਿਵੇਂ ਸਾਡਾ ਜਿਹੜਾ ਸੁਖਵਿੰਦਰ ਮੁੰਡਾ PAP ਵਾਲਾ ਹੈ, ਉਹਦੀ ਬੇਟੀ ਨੂੰ ਗਾਲਾਂ ਕੱਢਣੀਆਂ ਔਰ ਗੁਰੂਆਂ ਬਾਰੇ ਇੰਨੇ ਅਪਸ਼ਬਦ ਬੋਲਣੇ, ਖਾਸ ਕਮਿਊਨਿਟੀ ਨੂੰ ਟਾਰਗੇਟ ਕਰਨਾ, ਕਾਰਵਾਈ ਤਾਂ ਉਹਦੇ ਤੇ ਹੋਣੀ ਚਾਹੀਦੀ ਏ। ਤੇ ਅੱਜ ਪੰਜਾਬ ਦੇ ਹਾਲਾਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਦਾਂ ਦੇ ਬਣਾਤੇ ਨੇ ਕਿ ਸ਼ਰੀਫ ਬੰਦਾ ਤਾਂ ਡਰ ਰਿਹਾ ਹੈ ਤੇ ਜਿਹੜਾ ਲਾਈਵ ਹੋ ਕੇ ਗਾਲਾਂ ਕੱਢ ਰਿਹਾ ਹੈ, ਉਹਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਫੇਰ ਧੱਕੇ ਤੇ ਧੱਕਾ ਆਮ ਲੋਕਾਂ ਨਾਲ ਵੀ, ਹੁਣ ਆਪਾਂ ਬੈਠੇ ਆਏ ਆ, ਆਪਾਂ ਆਪਣੇ ਨਾਲ ਵੀ ਧੱਕਾ ਹੋ ਸਕਦਾ, ਤੁਹਾਡੇ ਨਾਲ ਵੀ ਧੱਕਾ ਹੋ ਸਕਦਾ ਵੀ ਤੁਸੀਂ ਮੁੱਖ ਮੰਤਰੀ ਦੇ ਖਿਲਾਫ ਬੋਲਦੇ ਹੋ। ਫਿਰ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਜੀ। ਦੇਖੋ, ਭਾਨੇ ਸਿੱਧੂ ਨੇ ਤਾਂ ਬੜੇ ਵੱਡੇ ਪੱਧਰ ਤੇ ਜਿਹੜਾ ਹੈਗਾ ਏਜੰਟਾਂ ਤੋਂ ਪੈਸੇ ਵਾਪਸ ਕਰਾਏ। ਮੈਂ ਤੁਹਾਨੂੰ ਥੋੜ੍ਹੀ ਜਿਹੀ ਲੋਕਲ ਗੱਲ ਦੱਸਦਾ ਕਿ ਸਾਡੇ ਇੱਥੇ ਫਾਈਨਾਂਸ ਤੇ ਲੋਕਾਂ ਨੇ ਪੈਸੇ ਬਹੁਤ ਦਿੱਤੇ ਨੇ।
ਤੇ ਮੈਂ ਇਹਨਾਂ ਪਿਛਲੇ 2-2.5 ਮਹੀਨਿਆਂ 'ਚ 1.75 ਕਰੋੜ ਰੁਪਈਆ ਮਾਫ ਕਰਾਇਆ ਹੈ। ਇੱਕ ਆ ਪਿਛਲੇ ਹਫਤੇ ਦੀ ਬੰਨਾ ਵਾਲੀ ਦੀ ਗੱਲ ਏ ਕਿ 1,80,000 ਰੁਪਈਏ ਦਾ ਚੈੱਕ ਲੱਗਾ ਸੀ ਔਰ 20,000 ਰੁਪਏ 'ਚ ਇੱਥੇ ਸਮਝੌਤਾ ਕੀਤਾ ਤੇ 5,000 ਉਹਨੂੰ ਟੋਕਨ ਮਨੀ ਵੀ ਦਿੱਤੀ। ਸੋ ਲੋਕਾਂ ਨੂੰ ਜਦੋਂ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ ਤੇ ਲੋਕ ਤੁਹਾਡੇ ਨਾਲ ਵੀ ਖੜਦੇ ਨੇ ਤੇ ਲੋਕ ਤੁਹਾਡੇ ਮੁਸੀਬਤ 'ਚ ਕੰਮ ਵੀ ਆਉਂਦੇ ਨੇ। ਸੋ ਅੱਜ ਲੋਕ ਜਿਹੜੇ ਨੇ ਉਹ ਭਾਨੇ ਸਿੱਧੂ ਦੇ ਨਾਲ ਜਾ ਖੜੇ ਹੋਏ ਨੇ। ਹੋ ਸਕਦਾ ਕੱਲ ਮਾਨ ਸਾਹਿਬ ਵੀ ਉੱਥੇ, ਸਰਦਾਰ ਸਿਮਰਨਜੀਤ ਮਾਨ ਸਾਹਿਬ ਵੀ ਉੱਥੇ ਆਉਣਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਜਿਹੜਾ ਹੈਗਾ ਚਟਾਨ ਦੀ ਤਰ੍ਹਾਂ ਭਾਨੇ ਸਿੱਧੂ ਦੇ ਔਰ ਲੱਖੇ ਸਿਧਾਣੇ ਦੇ ਔਰ ਮੂਸੇ ਵਾਲੇ ਦੇ ਇਨਸਾਫ ਲਈ ਖੜੀ ਏ। ਉਹ ਓਨਾ ਚਿਰ ਆਪਦੀ ਜਿਹੜੀ ਹੈਗੀ ਜੰਗ ਲੜਦੇ ਰਹਿਣਗੇ ਜਿੰਨਾ ਚਿਰ ਮੂਸੇ ਵਾਲੇ ਨੂੰ ਇਨਸਾਫ ਨਹੀਂ ਮਿਲਦਾ ਤੇ ਸਾਡੇ ਜਿਹੜੇ ਨੌਜਵਾਨਾਂ ਤੇ ਝੂਠੇ ਸਰਕਾਰ ਪਰਚੇ ਪਾ ਰਹੀ ਏ, ਇਹਨਾਂ ਤੋਂ ਨਿਜਾਤ ਨਹੀਂ ਮਿਲਦੀ ਔਰ ਸਰਕਾਰ ਨੂੰ ਮੂੰਹ ਤੋੜਵਾਂ ਜਿੰਨਾ ਚਿਰ ਜਵਾਬ ਨਹੀਂ ਮਿਲਦਾ।
ਸਰਪੰਚ ਸਾਹਿਬ, ਤੁਸੀਂ ਸਾਡੇ ਚੈਨਲ ਤੇ ਆਏ, ਸਾਡੇ ਸਾਰੇ ਸਵਾਲਾਂ ਦੇ ਜਵਾਬ ਬੇਬਾਕ ਢੰਗ ਨਾਲ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਪੰਜ ਪਾਣੀ ਨਿਊਜ਼ ਦਾ ਵੀ, ਤੇ ਤੁਸੀਂ ਵੀ ਆਪਣੇ ਇਲਾਕੇ ਦੀ ਬੜੀ ਸੋਹਣੀ ਪ੍ਰੈਸ ਦੇ ਰਾਹੀਂ ਸੇਵਾ ਕਰ ਰਹੇ ਹੋ, ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। Thank you sir.